ਗੀਤ ਤੁਸੀਂ ਇੱਕ ਪਾਸੇ ਕਰੋ ਤੇ ਆਪਣੀ ਸ਼ਖਸੀਅਤ ਨੂੰ ਉਜਾਗਰ ਕਰੋ, ਨਹੀਂ ਕਰ ਸਕਣਗੇ। ਕਾਫੀ ਸੰਘਰਸ਼ ਹੈ ਇਸ ਵਕਤ। ਤੇ ਫਿਰ ਮੈਂ ਤੁਹਾਨੂੰ ਸਾਵਧਾਨ ਕਰ ਦਿਆਂ, ਹੁਣ ਸਿੱਖ ਤੇ ਹਮਲਾ ਨਹੀਂ ਹੈ, ਕੋਈ ਐਸੀ ਗੱਲ ਨਹੀਂ। ਸਿੱਖ ਦੇ ਕੇਂਦਰ ਤੇ ਹਮਲਾ ਹੈ, ਸਿੱਖ ਦੇ ਮਰਕਜ਼ ਤੇ ਹਮਲਾ ਹੈ। ਤੇ ਸਿੱਖੀ ਰੂਪ ਰੇਖਾ ਦੀ ਤੁਸੀਂ ਬਹੁਤੀ ਚਿੰਤਾ ਨਾ ਕਰੋ। ਮੈਂ ਇੰਨੀ ਅਰਜ਼, ਸਾਡਾ ਮਰਕਜ਼ ਜ਼ਿੰਦਾ ਰਿਹਾ, ਸਾਨੂੰ ਕੋਈ ਨਹੀਂ ਮਿਟਾ ਸਕਦਾ। ਸਾਡਾ ਕੇਂਦਰ ਜ਼ਿੰਦਾ ਰਿਹਾ, ਸਾਨੂੰ ਕੋਈ ਨਹੀਂ ਮਿਟਾ ਸਕਦਾ। ਤੇ ਸਿੱਖੀ ਦੀ ਜਨਨੀ ਹੈ ਗੁਰੂ ਗ੍ਰੰਥ ਸਾਹਿਬ, ਤੇ ਗ੍ਰੰਥ ਸਾਹਿਬ ਦੇ ਨਾਲ ਗੁਰੂ ਦੀ ਭਾਵਨਾ ਜੋੜੀ ਰੱਖਣੀ। ਇੱਕ ਥਾਂ ਤੇ ਕੀਰਤਨ ਹੋ ਰਿਹਾ ਸੀ, ਬੜਾ ਇਕੱਠ ਸੀ, ਤੇ ਸੁਭਾਵਕ ਮੈਂ ਚੌਬਦਾਰ ਤੋਂ ਪੁੱਛ ਲਿਆ, ਸੋਨੇ ਦੀ ਮੁੱਠ ਲੈ ਕੇ ਖੜਾ, ਮੈਂ ਕਿ ਕੀਰਤਨ ਤੇ ਬੜਾ ਸੁੰਦਰ ਹੋ ਰਿਹਾ ਹੈ, ਮਹਾਰਾਜ ਦਾ ਪ੍ਰਕਾਸ਼ ਨਹੀਂ ਹੈ। ਆਖਣ ਲੱਗਾ, ਮਹਾਰਾਜ ਅਫਰੀਕਾ ਗਏ ਨੇ। ਮੈਂ ਕਿਹਾ, ਮੇਰੀ ਮੁਰਾਦ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਨਹੀਂ ਹੈ। ਆਖਣ ਲੱਗਾ, ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਪਰ ਹੈ ਤੇ ਗੁਰੂ ਮਹਾਰਾਜ ਅਫਰੀਕਾ ਗਏ ਨੇ। ਉਸ ਦਿਨ ਮੈਨੂੰ ਪਤਾ ਚੱਲਿਆ ਇਹ ਗ੍ਰੰਥ ਸਾਹਿਬ ਕਹਿੰਦੇ ਨੇ, ਗੁਰੂ ਨਹੀਂ ਕਹਿੰਦੇ। ਉਸ ਦਿਨ ਮੈਂ, ਉਸ ਤੋਂ ਪਹਿਲੇ ਮੈਂ ਵੀ ਭੁਲੇਖੇ ਸੀ, ਬਹੁਤ ਅੰਧਕਾਰ ਦੇ ਸੀ। ਉਸ ਦਿਨ ਮੈਨੂੰ ਪਤਾ ਚੱਲਿਆ ਕੋਈ ਹੱਦ ਹੋ ਗਈ, ਇਹ ਤੇ ਸਾਡੇ ਮਰਕਜ਼ ਤੇ ਹੀ ਹਮਲਾ ਹੋ ਗਿਆ, ਇਹ ਤੇ ਸਿੱਧਾ ਸਾਡੇ ਕੇਂਦਰ ਤੇ ਹਮਲਾ ਹੋ ਗਿਆ, ਔਰ ਸੁਚੇਤ ਹੋਣਾ ਪਏਗਾ। ਇੱਕ ਦਲੀਲ ਉਹ ਦਿੰਦੇ ਨੇ ਜਿਨ੍ਹਾਂ ਦਾ ਜਵਾਬ ਮੈਂ ਤੁਹਾਡੇ ਸਾਹਮਣੇ ਰੱਖਾਂ ਤੇ ਉਹਨਾਂ ਦੇ ਸਾਹਮਣੇ ਵੀ ਰੱਖਿਆ। ਉਹ ਕਹਿੰਦੇ ਨੇ, ਠੀਕ ਹੈ, ਗੁਰੂ ਗ੍ਰੰਥ ਸਾਹਿਬ ਦੇ ਗੀਤ ਅਮਰ ਨੇ, ਮਹਾਨ ਨੇ, ਪਰ ਅਸੀਂ ਪੜ੍ਹਦੇ ਹਾਂ, ਅਸੀਂ ਸੁਣਾਉਂਦੇ ਹਾਂ, ਵਿਚਾਰ ਅਸੀਂ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਕੋਈ ਬੋਲਦੇ ਨਹੀਂ? ਬੋਲਦੇ। ਅਸੀਂ ਬੋਲਦੇ ਹਾਂ, ਅਸੀਂ ਵਿਚਾਰ ਕਰਦੇ ਹਾਂ, ਇਸ ਵਾਸਤੇ ਅਸੀਂ ਗੁਰੂ। ਅਸੀਂ ਵਿਚਾਰ ਕਰਦੇ ਹਾਂ, ਲੋਕੀ ਜੁੜਦੇ। ਅਸੀਂ ਸ਼ਬਦ ਸੁਣਾਉਂਦੇ ਹਾਂ, ਲੋਕੀ ਜੁੜਦੇ। ਨਾ ਸੁਣਾਈਏ ਨਹੀਂ ਜੁੜਦੇ, ਨਾ ਵਿਚਾਰ ਕਰੀਏ ਨਹੀਂ ਜੁੜਦੇ। ਇਸ ਵਾਸਤੇ ਅਸੀਂ ਹਾਂ। ਔਰ ਮੈਂ ਤੇ ਸਿੱਧੇ ਲਫ਼ਜ਼ਾਂ 'ਚ ਕਹਿ ਰਿਹਾ, ਉਹ ਬੜੀ ਦਲੀਲਾਂ ਨਾਲ ਕਹਿੰਦੇ ਨੇ ਅਸੀਂ ਹਾਂ। ਕਿਉਂ ਕਿ ਗੁਰੂ ਗ੍ਰੰਥ ਸਾਹਿਬ ਨਹੀਂ ਬੋਲਦੇ, ਅਸੀਂ ਬੋਲਦੇ ਹਾਂ। ਗੁਰੂ ਗ੍ਰੰਥ ਸਾਹਿਬ ਆਪਣੀ ਵਿਚਾਰ ਨਹੀਂ ਪੇਸ਼ ਕਰਦੇ, ਅਸੀਂ ਵਿਚਾਰ ਪੇਸ਼ ਕਰਦੇ ਹਾਂ, ਅਸੀਂ ਖੁਲਾਸਾ ਕਰਦੇ ਹਾਂ। ਇਸ ਦਾ ਮੈਂ ਇੱਕ ਜਵਾਬ ਦੇਣਾ ਹੁੰਨਾ ਜਿਹੜਾ ਭਾਰਤ ਵਿੱਚ ਬੜਾ ਪ੍ਰਚਲਿਤ ਹੋ ਗਿਆ ਬਈ ਇੱਕ ਅਨਪੜ੍ਹ ਇਸਤਰੀ ਸੀ, ਉਸ ਦਾ ਪਤੀ ਕਿਧਰੇ ਪਰਦੇਸ ਚਲਾ ਗਿਆ ਤੇ ਮੁੱਦਤ ਪਾ ਕੇ ਉਸਨੇ ਘਰ ਲਿਖੀ ਚਿੱਠੀ। ਤੇ ਹੁਣ ਜਿਸ ਤਰ੍ਹਾਂ ਦਾ ਰਿਸ਼ਤਾ ਹੋਵੇ ਨਾ, ਤੇ ਉਸ ਰਿਸ਼ਤੇ ਦਾ ਜ਼ਿਕਰ ਤੇ ਚਿੱਠੀ 'ਚ ਕਰਨਾ ਹੀ ਪੈਂਦਾ ਹੈ। ਭਰਾ ਭਰਾ ਨੂੰ ਚਿੱਠੀ ਲਿਖੇ ਤੇ ਬ੍ਰਦਰ ਲਿਖਦਾ ਹੈ, ਭਾਈ ਲਿਖਦਾ ਹੈ। ਮਾਂ ਧੀ ਨੂੰ ਚਿੱਠੀ ਲਿਖੇ, ਧੀ ਮਾਂ ਨੂੰ ਲਿਖੇ, ਪਿਓ ਪੁੱਤਰ ਨੂੰ ਲਿਖੇ, ਪੁੱਤਰ ਪਿਤਾ ਨੂੰ ਲਿਖੇ, ਤਾਂ ਜੈਸਾ ਰਿਸ਼ਤਾ ਹੁੰਦਾ ਉਸ ਰਿਸ਼ਤੇ ਦਾ ਜ਼ਿਕਰ ਕਰਨਾ ਪੈਂਦਾ ਹੈ।